ਆਪਾਂ ਧੰਨ ਧੰਨ ਬਾਬਾ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਸਾਹਿਬ ਜੀ ਦੇ ਚਰਨਾਂ ਤੇ ਨਮਸਕਾਰ ਕਰਨੀ ਆ, ਕਿਉਂਕਿ ਅੱਜ ਉਹਨਾਂ ਦਾ ਜਨਮ ਦਿਹਾੜਾ ਹੈ। ਵਿਸਥਾਰ ਵਿੱਚ ਆਪਾਂ ਆਉਣ ਵਾਲੇ ਦਿਨਾਂ 'ਚ ਹੀ ਜ਼ਿਕਰ ਕਰਨਾ ਹੈ। ਸਿਰਫ ਅੱਜ ਇੱਕ ਗੱਲ ਸ਼ੁਰੂ ਹੋ ਜਾਏ ਤੇ ਉਹਨਾਂ ਦੇ ਜਨਮ ਦਿਹਾੜੇ ਤੇ ਅਸੀਂ ਵਧਾਈ ਦੇਣੀ ਹੈ ਤੇ ਆਪ ਵਧਾਈ ਦੇ ਪਾਤਰ ਬਣਨਾ ਹੈ। ਜਿਨ੍ਹਾਂ ਦਾ ਜਨਮ, ਜਨਮ ਵੇਲੇ ਵੀ ਜਿਨ੍ਹਾਂ ਨੂੰ ਵਧਾਈ, ਉਹ ਸ਼ਹਾਦਤ ਵੀ ਇਹੋ ਜਿਹੀ ਦੇ ਕੇ ਗਏ, ਸ਼ਹਾਦਤ ਵੇਲੇ ਵੀ ਵਧਾਈ ਹੈ। ਉਸ ਵੇਲੇ ਵੀ ਇੱਕ ਵਡਾਈ ਮਿਲ ਰਹੀ ਹੈ ਪਰਮਾਤਮਾ ਦੇ ਘਰੋਂ। ਜਿਨ੍ਹਾਂ ਦਾ ਜਨਮ ਵੀ ਸਫਲ, ਜਿਨ੍ਹਾਂ ਦਾ ਮਰਨਾ ਵੀ ਸਫਲ, ਜਿਨ੍ਹਾਂ ਦਾ ਆਇਆ ਵੀ ਸਫਲ, ਜਿਨ੍ਹਾਂ ਦਾ ਜਾਣਾ ਵੀ ਸਫਲ, ਜਿਹੜੇ ਜਨਮ ਵੇਲੇ ਵੀ ਵਧਾਈਆਂ ਦੇ ਪਾਤਰ ਬਣੇ ਤੇ ਉਹ ਜਿਸ ਦਿਨ ਸ਼ਹਾਦਤ ਦੇ ਪਰਚੇ ਪਏ, ਜਿਸ ਦਿਨ ਸਾਹਮਣੇ ਇੱਕ ਪਾਸੇ ਜੀਵਨ ਜਿਉਣ ਦਾ ਦਰਵਾਜ਼ਾ ਖੁੱਲ੍ਹਾ, ਇੱਕ ਦਿਨ ਇੱਕ ਪਾਸੇ ਮੌਤ ਦਾ ਦਰਵਾਜ਼ਾ ਹੈ, ਉਹਨਾਂ ਨੇ ਜਿਉਣ ਦੇ ਦਰਵਾਜ਼ਿਆਂ ਵੱਲ ਝਾਕਿਆ ਨਹੀਂ, ਮੌਤ ਦੇ ਦਰਵਾਜ਼ੇ ਵੱਲ ਨੂੰ ਤੁਰੇ, ਉਹਨਾਂ ਦਾ ਮਰਨਾ ਵੀ ਸਫਲ ਤੇ ਵਧਾਈ ਦੇ ਪਾਤਰ ਹੋ ਗਿਆ। 7 ਸਾਲ ਦੀ ਉਮਰ 'ਚ ਕਿੱਡਾ ਵੱਡਾ ਇਤਿਹਾਸ ਰਚ ਗਏ। ਕਈ ਵਾਰ 70-70 ਸਾਲ ਦੀ ਉਮਰ ਵਿੱਚ ਇਹੋ ਜਿਹੇ ਇਤਿਹਾਸ ਨਹੀਂ ਜੀਵਨ ਦੇ ਵਿੱਚ ਰਚੇ ਜਾਂਦੇ ਜਿਹੜੇ ਉਹਨਾਂ ਨੇ 7 ਸਾਲਾਂ 'ਚ ਰਚ ਦਿੱਤੇ। ਇੱਥੇ ਬੜਿਆਂ ਵੱਡਿਆਂ ਵੱਡਿਆਂ ਨੇ ਬੜੀਆਂ ਲੰਮੀਆਂ ਲੰਮੀਆਂ ਉਮਰਾਂ ਭੋਗੀਆਂ, ਪਰ ਉਹਨਾਂ ਦਾ ਜ਼ਿਕਰ ਨਹੀਂ ਮਿਲਦਾ, ਕਿਉਂਕਿ ਕਰਨੀ ਨਾਮਾ ਕੋਈ ਨਹੀਂ ਹੈ। ਉਮਰਾਂ ਵੱਡੀਆਂ ਨੇ, ਕੰਮ ਵੱਡਾ ਕੋਈ ਨਹੀਂ ਕੀਤਾ। ਇਹਨਾਂ ਸਾਹਿਬਜ਼ਾਦਿਆਂ ਨੂੰ ਅਸੀਂ ਹਰ ਵੇਲੇ ਯਾਦ ਇਸ ਕਰਕੇ ਰੱਖਦੇ ਹਾਂ ਤੇ ਇਹਨਾਂ ਦਿਨਾਂ 'ਚ ਖਾਸ ਕਰਕੇ ਯਾਦ ਕੀਤਾ ਜਾਂਦਾ ਹੈ, ਕਿਉਂਕਿ ਉਮਰਾਂ ਛੋਟੀਆਂ ਸੀ, ਸਾਕੇ ਵੱਡੇ ਕੀਤੇ ਨੇ, ਕਰਨੀ ਨਾਮਾ ਵੱਡਾ ਕੀਤਾ। ਅਨੰਦਪੁਰ ਸਾਹਿਬ ਦੀ ਧਰਤੀ ਤੇ ਧੰਨ ਧੰਨ ਮਾਤਾ ਜੀਤੋ ਜੀ ਦੀ ਕੁੱਖੋਂ ਜਨਮ ਹੁੰਦਾ ਹੈ। ਆਪ ਜੀ ਨੂੰ ਪਤਾ ਹੈ, 18 ਮਹੀਨਿਆਂ ਦਾ ਵੀ ਜ਼ਿਕਰ ਹੈ, 2 ਸਾਲਾਂ ਦਾ ਵੀ ਜ਼ਿਕਰ ਹੈ ਕਿ 2 ਸਾਲਾਂ ਦੇ ਸਨ ਬਾਬਾ ਫਤਿਹ ਸਿੰਘ ਸਾਹਿਬ ਜਦੋਂ ਮਾਤਾ ਜੀਤੋ ਜੀ ਅਕਾਲ ਚਲਾਣਾ ਕਰ ਗਏ। ਦਾਦੀ ਨੇ ਪਾਲਿਆ ਪੋਤੇ ਨੂੰ, ਦਾਦੀ ਕੋਲੋਂ ਹੀ ਮਾਂ ਵਾਲਾ ਪਿਆਰ ਮਿਲਿਆ, ਦਾਦੀ ਕੋਲੋਂ ਹੀ ਦਾਦੀ ਵਾਲਾ ਪਿਆਰ ਮਿਲਿਆ। ਵੈਸੇ ਰੱਬ ਕਰੇ ਕਦੇ ਕਿਸੇ ਦਾਦੀਆਂ ਨੂੰ ਪੋਤੇ ਨਾ ਪਾਲਣੇ ਪੈਣ, ਮਾਵਾਂ ਦੀਆਂ ਗੋਦਾਂ ਵਿੱਚ ਹੀ ਬੱਚੇ ਵੱਡੇ ਹੋਣ, ਪਲਣ, ਆਪਣੇ ਹਰ ਜ਼ਿੰਦਗੀ ਦਾ ਸੁੱਖ ਆਰਾਮ ਮਾਣਨ, ਇਹ ਸਭ ਨੂੰ ਚੰਗਾ ਲੱਗਦਾ ਹੈ। ਪਰ ਕਈ ਵਾਰ ਕੁਦਰਤ ਦੇ ਕ੍ਰਿਸ਼ਮੇ ਖੇਡਾਂ ਇਹੋ ਜਿਹੀਆਂ ਵਰਤ ਜਾਂਦੀਆਂ ਨੇ, ਬਚਪਨ ਵੀ ਦਾਦੀਆਂ ਦੀਆਂ ਗੋਦਾਂ ਵਿੱਚ ਕਈ ਵਾਰ ਲੰਘਾਉਣਾ ਪੈਂਦਾ ਹੈ। ਹਾਲਾਤ ਇਹੋ ਜਿਹੇ ਬਣ ਜਾਂਦੇ ਆ। ਇੱਕ ਦਿਨ ਬਾਬਾ ਫਤਿਹ ਸਿੰਘ ਸਾਹਿਬ ਨੇ ਕਿਹਾ, ਦਾਦੀ ਮਾਂ, ਮੈਂ ਜਦੋਂ ਆਪਣੇ ਬਾਹਰ ਸਾਥੀ ਬੱਚਿਆਂ ਨਾਲ ਖੇਡਦਾ, ਉਹਨਾਂ ਦੀਆਂ ਮਾਵਾਂ ਆਉਂਦੀਆਂ ਨੇ, ਆਪੋ ਆਪਣੇ ਬੱਚਿਆਂ ਨੂੰ ਆਵਾਜ਼ਾਂ ਮਾਰਦੀਆਂ ਨੇ, ਬਾਹਾਂ ਫੜ ਕੇ ਆਪਣੇ ਨਾਲ ਘਰਾਂ ਨੂੰ ਲੈ ਜਾਂਦੀਆਂ ਨੇ, ਪਰ ਮੇਰੀ ਮਾਂ ਕਦੇ ਵੀ ਨਹੀਂ ਲੈਣ ਆਈ। ਮੇਰੀ ਮਾਂ ਕਿੱਥੇ ਹੈ? ਮੇਰੀ ਮਾਂ ਨੇ ਕਦੇ ਮੈਨੂੰ ਆ ਕੇ ਆਵਾਜ਼ ਨਹੀਂ ਮਾਰੀ। ਮੇਰੀ ਮਾਂ ਨੇ ਕਦੇ ਵੀ ਨਹੀਂ ਕਿਹਾ, ਫਤਿਹ ਸਿੰਘਾ ਬਹੁਤ ਹਨੇਰਾ ਹੋ ਗਿਆ, ਬੜਾ ਕੁਵੇਲਾ ਹੋ ਗਿਆ, ਤੂੰ ਪ੍ਰਸ਼ਾਦਾ ਛਕ ਲੈ, ਤੂੰ ਇਸ਼ਨਾਨ ਕਰ ਲੈ, ਨਿਤਨੇਮ ਦਾ ਵੇਲਾ ਹੈ, ਸਿਮਰਨ ਦਾ ਵੇਲਾ ਹੈ, ਗੁਰੂ ਸਾਹਿਬ ਬੁਲਾ ਰਿਹਾ, ਗੁਰੂ ਪਿਤਾ ਬੁਲਾ ਰਿਹਾ। ਕਦੇ ਵੀ ਮੇਰੀ ਮਾਂ ਨੇ ਆਵਾਜ਼ ਨਹੀਂ ਮਾਰੀ। ਐਸਾ ਕਿਉਂ?
ਮਾਤਾ ਗੁਜਰੀ ਜੀ ਨੇ ਕਿਹਾ, ਦੇਖ ਮੈਂ ਹੀ ਤੇਰੀ ਮਾਂ ਤਾਂ ਹਾਂ, ਮੈਂ ਤੈਨੂੰ ਬੁਲਾ ਕੇ ਨਹੀਂ ਲੈ ਕੇ ਆਉਂਦੀ, ਮੈਂ ਪਹਿਲਾਂ ਖੇਡਣ ਵਾਸਤੇ ਛੱਡ ਕੇ ਆਉਂਦੀ ਹਾਂ, ਫਿਰ ਮੈਂ ਤੈਨੂੰ ਆਵਾਜ਼ ਮਾਰਦੀ ਹਾਂ, ਤੈਨੂੰ ਬਾਂਹ ਫੜ ਕੇ ਆਪਣੇ ਨਾਲ ਲੈ ਕੇ ਆਉਂਦੀ ਹਾਂ। ਨਹੀਂ ਨਹੀਂ ਮਾਂ, ਤੂੰ ਧਿਆਨ ਨਾਲ ਵੇਖ, ਉਹਨਾਂ ਦੀਆਂ ਦੋ ਦੋ ਮਾਵਾਂ ਆਉਂਦੀਆਂ ਨੇ, ਇੱਕ ਦਾਦੀ ਮਾਂ ਆਉਂਦੀ ਹੈ, ਇੱਕ ਜਨਮ ਦੇਣ ਵਾਲੀ ਮਾਂ ਆਉਂਦੀ ਹੈ। ਮੈਨੂੰ ਤਾਂ ਤੂੰ ਕੱਲੀ ਹੀ ਲੈਣ ਆਉਂਦੀ ਆ, ਮੇਰੀ ਜਨਮ ਦੇਣ ਵਾਲੀ ਮਾਂ ਕਿਉਂ ਨਹੀਂ ਆਉਂਦੀ? ਹਰ ਰੋਜ਼ ਤੂੰ ਕੱਲੀ ਦਾਦੀ ਮਾਂ ਆਵਾਜ਼ ਮਾਰਦੀ ਹੈ, ਜਨਮ ਦੇਣ ਵਾਲੀ ਮਾਂ ਕਿਉਂ ਨਹੀਂ ਆਵਾਜ਼ ਮਾਰਦੀ? ਮਾਂ ਗੁਜਰੀ ਨੇ ਦੱਸ ਦਿੱਤਾ, ਕਹਿਣ ਲੱਗੀ ਮੇਰੇ ਲਾਲ, ਘੁੱਟ ਕੇ ਸੀਨੇ ਨਾਲ ਲਾਇਆ। ਉਸ ਗਲਵੱਕੜੀ ਨੂੰ ਬਿਆਨ ਕਰਨਾ ਔਖਾ ਹੈ, ਤੇ ਮਾਂ ਜਾਣਦੀ ਹੈ, ਉਹ ਬੱਚਾ ਜਾਣਦਾ ਹੈ, ਉਸ ਵੇਲੇ ਦਾ ਉਹ ਵਾਤਾਵਰਨ ਜਾਣਦਾ ਹੈ। ਇਹੋ ਜਿਹੇ ਹਾਲਾਤਾਂ ਜਦੋਂ ਬੱਚਾ ਜਿੱਦ ਕਾ, ਜਿਨ੍ਹਾਂ ਦੇ ਬਚਪਨ ਵਿੱਚ ਬੱਚਿਆਂ ਦੇ ਮਾਪੇ ਚਲੇ ਜਾਂਦੇ ਆ, ਉਹਨਾਂ ਨੂੰ ਕਈ ਵਾਰੀ ਤਾਂ ਇਹੀ ਦੱਸਿਆ ਜਾਂਦਾ ਵੀ ਤੇਰੀ ਮਾਂ ਸ਼ਹਿਰ ਗਈ ਹੋਈ ਆ, ਆਏਗੀ ਜ਼ਰੂਰ ਆਏਗੀ, ਤੇਰੀ ਮਾਂ ਦੂਰ ਗਈ ਹੋਈ ਆ, ਜ਼ਰੂਰ ਆਏਗੀ। ਜਦੋਂ ਵੱਡਾ ਹੁੰਦਾ ਉਦੋਂ ਸਮਝ ਆਉਂਦੀ ਆ ਉਹ ਇੰਨੀ ਦੂਰ ਚਲੇ ਗਈ ਜਿੱਥੋਂ ਉਹਨੇ ਵਾਪਸ ਹੀ ਨਹੀਂ ਆਉਣਾ। ਪਰ ਇੱਕ ਦਿਲਾਸਾ ਦਿੱਤਾ ਜਾਂਦਾ ਹੈ। ਦਾਦੀ ਮਾਂ ਨੇ ਕਿਹਾ ਮੈਂ ਕਿੰਨਾ ਕੁ ਦਿਲਾਸਾ ਦੇਣਾ, ਕਿਉਂਕਿ ਆਉਣ ਵਾਲਾ ਸਮਾਂ ਨਜ਼ਰ ਆ ਰਿਹਾ। ਦਾਦੀ ਮਾਂ ਨੇ ਘੁੱਟ ਗਲਵੱਕੜੀ ਚ ਲੈ ਕੇ ਕਿਹਾ, ਮੇਰੇ ਲਾਲ, ਮੇਰੇ ਪੁੱਤਰ, ਮੇਰੇ ਹੀਰਿਆਂ ਵਰਗੇ, ਮੇਰੇ ਸੋਹਣੇ ਚੰਨ ਵਰਗੇ ਮੁਖੜੇ ਵਾਲੇ ਮੇਰੇ ਲਾਲ, ਤੇਰੀ ਮਾਂ ਸੱਚਖੰਡ ਚਲੇ ਗਈ ਹੈ, ਤੇਰੀ ਮਾਂ ਸੱਚਖੰਡ ਚਲੇ ਗਈ ਹੈ। ਬਾਬਾ ਫਤਿਹ ਸਿੰਘ ਸਾਹਿਬ ਨੇ ਕਿਹਾ, ਮਾਂ ਫਿਰ ਮੈਂ ਵੀ ਸੱਚਖੰਡ ਜਾਣਾ ਹੈ, ਮੈਂ ਵੀ ਮਾਂ ਕੋਲੇ ਸੱਚਖੰਡ ਜਾਣਾ ਹੈ। ਮਾਂ ਦੇ ਫਿਰ ਅੰਦਰ ਨੂੰ ਧੂਹ ਪਈ, ਫਿਰ ਆਪਣੇ ਪਿਆਰ ਦੇ ਵਿੱਚ ਲੋਰੀਆਂ ਦਿੱਤੀਆਂ, ਫਿਰ ਲਾਡ ਲਡਾਇਆ, ਫਿਰ ਘੁੱਟ ਘੁੱਟ ਸੀਨੇ ਨਾਲ ਲਾਇਆ, ਆਪਣੇ ਕਾਲਜੇ ਨਾਲ ਲਾਇਆ। ਨਾ ਨਾ ਮੇਰੇ ਲਾਲ, ਇਹੋ ਜਿਹੀਆਂ ਗੱਲਾਂ ਕਿਉਂ ਕਰਦਾ ਹੈ? ਫਿਰ ਮੈਂ ਮਾਂ ਨੂੰ ਤਾਂ ਮਿਲਣਾ ਹੀ ਆ ਨਾ, ਜੇ ਮਾਂ ਮੈਨੂੰ ਛੱਡ ਕੇ ਸੱਚਖੰਡ ਚਲੇ ਗਈ, ਤੂੰ ਮੈਨੂੰ ਸੱਚਖੰਡ ਦਾ ਰਸਤਾ ਦੱਸ, ਮੈਂ ਮਾਂ ਨੂੰ ਮਿਲਣ ਵਾਸਤੇ ਸੱਚਖੰਡ ਜਾਣਾ ਹੈ। ਦਾਦੀ ਮਾਂ ਨੇ ਕਿਹਾ, ਮੇਰੇ ਪੁੱਤ ਤੂੰ ਕੱਲਾ ਸੱਚਖੰਡ ਨਹੀਂ ਜਾਏਗਾ, ਤੇਰੀ ਦਾਦੀ ਵੀ ਤੇਰੇ ਨਾਲ ਸੱਚਖੰਡ ਜਾਏਗੀ। ਜਿਹਦੇ ਸੱਚਖੰਡ ਜਾਣ ਦਾ ਵੇਲਾ ਆਇਆ ਨਾ, ਤੂੰ ਕੱਲਾ ਨਹੀਂ ਜਾਏਗਾ ਤੇ ਮੈਂ ਵੀ ਤੇਰੇ ਨਾਲ ਜਾਵਾਂਗੀ। ਬਾਬਾ ਫਤਿਹ ਸਿੰਘ ਕਹਿੰਦੇ, ਮਾਂ ਤੂੰ ਕਿਉਂ ਜਾਣਾ ਹੈ? ਮੈਂ ਤਾਂ ਮਾਂ ਨੂੰ ਮਿਲ ਕੇ ਵਾਪਸ ਆ ਜਾਣਾ, ਤੂੰ ਮੇਰੇ ਨਾਲ ਸੱਚਖੰਡ ਕਿਉਂ ਜਾਣਾ? ਦਾਦੀ ਮਾਂ ਨੇ ਕਿਹਾ, ਕਹਿੰਦੀ ਵੇਖ ਤੈਨੂੰ ਅੰਮ੍ਰਿਤ ਵੇਲੇ ਇਸ਼ਨਾਨ ਕੌਣ ਕਰਾਉਂਦਾ? ਦਾਦੀ ਮਾਂ ਕਹਿੰਦੀ ਮੈਂ ਕਰਾਉਣੀ ਆ ਨਾ। ਤੈਨੂੰ ਪ੍ਰਸ਼ਾਦਾ ਕੌਣ ਛਕਾਉਂਦਾ? ਮੈਂ ਛਕਾਉਣੀ ਆ ਨਾ। ਤੈਨੂੰ ਖੇਡਣ ਵਾਸਤੇ ਕੌਣ ਲੈ ਕੇ ਜਾਂਦਾ? ਮੈਂ ਲੈ ਕੇ ਜਾਂਦੀ ਆ। ਤੂੰ ਸੌਂਦਾ ਕਿਹਦੇ ਨਾਲ ਆ? ਮੇਰੇ ਨਾਲ ਸੌਂਦਾ ਨਾ। ਤੇਰੇ ਸੋਹਣੇ ਸਰੀਰ ਤੇ ਇਹ ਸੀਸ ਦੇ ਉੱਪਰ ਸੋਹਣੀ ਦਸਤਾਰ ਕੌਣ ਸਜਾਉਂਦਾ? ਮੈਂ ਹੀ ਸਜਾਉਂਦੀ ਆ ਨਾ। ਤੇਰੇ ਚੰਨ ਵਰਗੇ ਮੁਖੜੇ ਤੇ ਸਜੀ ਦਸਤਾਰ ਤੇ ਕਲਗੀ ਕੌਣ ਲਾਉਂਦਾ? ਮੈਂ ਹੀ ਲਾਉਂਦੀ ਆ ਨਾ। ਤੇਰੇ ਕੇਸਾਂ ਨੂੰ ਕੰਘੀ ਕੌਣ ਕਰਦਾ? ਉਹ ਵੀ ਮੈਂ ਕਰਦੀ ਆ। ਜਦੋਂ ਸਾਰੇ ਕੰਮ ਪੁੱਤ ਮੈਂ ਕਰਦੀ ਆ, ਫਿਰ ਤੂੰ ਕੱਲਾ ਸੱਚਖੰਡ ਕਿਉਂ ਜਾਏਗਾ? ਮੈਂ ਵੀ ਤੇਰੇ ਨਾਲ ਜਾਵਾਂਗੀ।
ਤੂੰ ਇਕੱਲਾ ਨਹੀਂ ਜਾ ਸਕਦਾ, ਮੈਂ ਤੇਰੇ ਨਾਲ ਜਾਣਾ ਹੈ। ਬਾਬਾ ਫਤਿਹ, ਅੱਜ ਦਾਦੀ ਤੇ ਇੱਕ ਪੋਤੇ ਦੀਆਂ ਇਹ ਗੱਲਾਂ ਹੋ ਰਹੀਆਂ ਨੇ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਖੜੇ ਵੇਖ ਰਹੇ ਆ, ਸੁਣ ਰਹੇ ਆ ਤੇ ਸਤਿਗੁਰਾਂ ਨੇ ਕਿਹਾ, ਮਾਂ, ਮੇਰਾ ਪੋਤਾ ਠੀਕ ਹੀ, ਮੇਰਾ ਪੁੱਤਰ ਠੀਕ ਕਹਿ ਰਿਹਾ, ਤੇਰਾ ਪੋਤਾ ਸੱਚ ਬੋਲ ਰਿਹਾ, ਕਿਉਂਕਿ ਉਹ ਦਿਨ ਦੂਰ ਨਹੀਂ ਜਦੋਂ ਦਾਦੀ ਪੋਤੇ ਇਕੱਠੇ ਸੱਚਖੰਡ ਨੂੰ ਜਾਣਗੇ। ਉਹ ਸਮਾਂ ਦੂਰ ਨਹੀਂ ਹੈ ਜਦੋਂ ਦੋਵਾਂ ਨੇ ਇਕੱਠਿਆਂ ਸੱਚਖੰਡ ਨੂੰ ਜਾਣਾ ਹੈ। ਤੇ ਦਾਦੀ ਮਾਂ ਨੇ ਹੁਣ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਨੇ ਕਿਹਾ ਸੀ ਜਾਣ ਲੱਗਿਆਂ, ਦਿੱਲੀ ਗੁਜ਼ਰੀ ਬੜਾ ਕੁਝ ਤੇਰੇ ਸਿਰ ਤੇ ਗੁਜ਼ਰਨਾ, ਹੱਸ ਕੇ ਗੁਜ਼ਾਰ ਲਈਂ। ਉਹ ਸਮਾਂ ਨੇੜੇ ਆਉਂਦਾ ਜਾ ਰਿਹਾ ਹੈ, ਜੋ ਜੋ ਵੀ ਗੁਜ਼ਰਨਾ ਤੇ ਦਾਦੀ ਮਾਂ ਨੇ ਹੱਸ ਕੇ ਗੁਜ਼ਾਰਨਾ। ਉਹ ਸਮਾਂ ਜਿਹੜਾ ਦਿਨ ਦਿਨ ਬਾਅਦ ਦਿਨ ਉਸ ਵੱਲ ਨੂੰ ਇਹ ਘੜੀਆਂ, ਇਹ ਪਲ ਲੰਘਦੇ ਜਾ ਰਹੇ ਆ, ਜਦੋਂ ਇਹ ਸਾਰੇ ਭਾਣੇ ਵਾਪਰਨੇ ਆ, ਜਦੋਂ ਇਹ ਸਾਰੇ ਸਾਕੇ ਵਾਪਰਨੇ ਆ। ਤੇ ਬਾਬਾ ਫਤਿਹ ਸਿੰਘ ਸਾਹਿਬ ਇੱਕ ਦਿਨ ਆਪਣੇ ਭਰਾਵਾਂ ਨਾਲ, ਵੀਰਾਂ ਨਾਲ, ਸਿੰਘਾਂ ਨਾਲ ਗੱਤਕਾ ਖੇਡ ਰਹੇ ਆ। ਬਾਬਾ ਅਜੀਤ ਸਿੰਘ ਸਾਹਿਬ ਨੇ ਕਿਹਾ, ਫਤਿਹ ਸਿੰਘਾ, ਤੂੰ ਛੋਟਾ ਹੈ, ਹਲੇ ਤੂੰ ਨਿਆਣਾ, ਸਭ ਤੋਂ ਛੋਟਾ ਤੇਰਾ ਕੱਦ ਹੈ, ਤੂੰ ਗੱਤਕਾ ਨਾ ਖੇਡ, ਜਦੋਂ ਵੱਡਾ ਹੋਏਗਾ ਉਦੋਂ ਖੇਡੀਂ, ਹਲੇ ਤੂੰ ਬੜਾ ਛੋਟਾ ਹੈ। ਬਾਬਾ ਫਤਿਹ ਸਿੰਘ ਅੰਦਰ ਗਏ, ਦਮਾਲਾ ਸਜਾਉਣਾ ਸ਼ੁਰੂ ਕਰ ਦਿੱਤਾ। ਪਹਿਲਾਂ ਇੱਕ ਦਸਤਾਰ ਬੰਨ੍ਹੀ, ਉਹਦੇ ਉੱਪਰ ਹੋਰ ਬੰਨ੍ਹੀ, ਉਹਦੇ ਉੱਪਰ ਹੋਰ ਬੰਨ੍ਹੀ, ਬੰਨ੍ਹ ਬੰਨ੍ਹ ਕੇ 1.5 ਫੁੱਟ ਉੱਚਾ ਦਮਾਲਾ ਕਰਕੇ ਉੱਪਰ ਜਦੋਂ ਫਰਲਾ ਛੱਡ ਕੇ ਤਿਆਰ ਬਰ ਤਿਆਰ ਹੋ ਕੇ ਆਪਣੇ ਭਰਾਵਾਂ ਦੇ ਨਾਲ ਗੱਤਕਾ ਖੇਡਣ ਵਾਸਤੇ ਆਏ। ਆ ਕੇ ਕਹਿੰਦੇ, ਵੀਰ ਜੀ ਦੇਖੋ, ਹੁਣ ਤਾਂ ਮੈਂ ਵੀ ਵੱਡਾ ਹੋ ਗਿਆ ਨਾ, ਤੁਸੀਂ ਮੈਨੂੰ ਛੋਟਾ ਕਹਿ ਰਹੇ ਸੀ, ਹੁਣ ਤਾਂ ਵੇਖੋ ਮੈਂ ਵੀ ਵੱਡਾ ਹੋ ਗਿਆ। ਬਾਬਾ ਫਤਿਹ ਸਿੰਘ ਦੀ ਇਹ ਗੱਲ ਸੁਣ ਕੇ ਜਿੱਥੇ ਦੂਸਰੇ ਤਿੰਨ ਭਰਾ ਹੱਸ ਪਏ, ਦਾਦੀ ਮਾਂ ਹੱਸ ਪਈ, ਤੇ ਜਿੱਥੇ ਨਾਲ ਉੱਥੇ ਪੰਜਾਂ ਪਿਆਰਿਆਂ ਚੋਂ ਜਿਹੜੇ ਸਿੰਘ ਨੇ ਉਹ ਹੱਸ ਪਏ। ਸਾਰੇ ਹੈਰਾਨ ਵੀ ਹੋਏ, ਮੁਸਕਰਾਏ ਵੀ। ਇੱਕ ਨਿੱਕੇ ਜਿਹੇ ਨੇ ਗੱਲ ਕਿੰਨੀ ਵੱਡੀ ਕਰ ਦਿੱਤੀ, ਇੱਕ ਛੋਟਾ ਜਿਹਾ ਕਹਿੰਦਾ ਮੈਂ ਬਹੁਤ ਵੱਡਾ ਹੋ ਗਿਆ। ਧੰਨ ਗੁਰੂ ਗੋਬਿੰਦ ਸਿੰਘ ਉਸੇ ਵੇਲੇ ਗੰਭੀਰਤਾ ਵਿੱਚ ਆਏ, ਕਹਿਣ ਲੱਗੇ, ਅਜੀਤ ਸਿੰਘਾ, ਇੱਕ ਗੱਲ ਧਿਆਨ ਨਾਲ ਸੁਣ, ਤੈਨੂੰ ਲੱਗਦਾ ਫਤਿਹ ਸਿੰਘ ਸਭ ਤੋਂ ਛੋਟਾ ਹੈ, ਪਰ ਇੱਕ ਦਿਨ ਸਮਾਂ ਆਉਣਾ ਹੈ, ਇਸ ਸਭ ਤੋਂ ਛੋਟੇ ਨੇ ਇੰਨਾ ਵੱਡਾ ਸਾਕਾ ਕਰ ਜਾਣਾ ਹੈ, ਵੱਡੀਆਂ ਵੱਡੀਆਂ ਉਮਰਾਂ ਵਾਲੇ ਇਸ ਛੋਟੇ ਜਿਹੇ ਦੇ ਚਰਨਾਂ ਤੇ ਆ ਕੇ ਮੱਥਾ ਟੇਕਿਆ ਕਰਨਗੇ। ਇਸ ਨਿੱਕੇ ਜਿਹੇ ਨੇ ਇੰਨਾ ਵੱਡਾ ਕਰਨੀ ਨਾਮਾ ਕਰ ਜਾਣਾ, ਵੱਡਿਆਂ ਵੱਡਿਆਂ ਨੂੰ ਇਹਦੇ ਦਰ ਤੇ ਝੁਕਣ ਲਈ ਮਜਬੂਰ ਹੋਣਾ ਪਏਗਾ। ਇਹਨੂੰ ਨਿੱਕਾ ਨਾ ਸਮਝ, ਇਹਨੂੰ ਛੋਟਾ ਨਾ ਸਮਝ, ਇਹਨੇ ਕਮਾਈ ਇੰਨੀ ਵੱਡੀ ਕਰਨੀ ਹੈ, ਰਹਿੰਦੀ ਦੁਨੀਆ ਤੱਕ ਜਿੱਥੇ ਇਹਦੇ ਕਦਮ ਟਿਕਣਗੇ ਇਹ ਤਾਂ ਉਸ ਧਰਤੀ ਨੂੰ ਵੀ ਫਤਿਹਗੜ੍ਹ ਸਾਹਿਬ ਬਣਾ ਜਾਏਗਾ। ਰਹਿੰਦੀ ਦੁਨੀਆ ਤੱਕ ਇਹਨੂੰ ਨਮਸਕਾਰਾਂ ਹੋਣਗੀਆਂ। ਇਹ ਛੋਟਾ ਨਹੀਂ, ਇਹਦੀ ਕੁਰਬਾਨੀ ਬਹੁਤ ਵੱਡੀ ਹੋਏਗੀ, ਇਹਦੀ ਸ਼ਹਾਦਤ ਬਹੁਤ ਵੱਡੀ ਹੋਏਗੀ, ਇਹ ਤਾਂ ਬਲਕਿ ਆਪਣੀ ਕੌਮ ਦਾ ਬਾਬਾ ਬਣੇਗਾ। ਇਹਨੂੰ ਅੱਜ ਅਸੀਂ ਨਿੱਕਾ ਨਾ ਕਹੀਏ ਤਾਂ ਬਾਬਾ ਫਤਿਹ ਸਿੰਘ ਅਖਵਾਏਗਾ ਕਿਸੇ ਦਿਨ।
ਇਹ ਬਚਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਦੇ ਨੇ। ਮਾਤ ਗੁਜਰੀ ਨੇ ਕਿਹਾ, ਆਪਾਂ ਇਕੱਠੇ ਸੱਚਖੰਡ ਜਾਵਾਂਗੇ, ਤੇ ਹੁਣ ਉਹ ਸੱਚਖੰਡ ਕਿਵੇਂ ਜਾਣਾ ਹੈ? ਦਾਦੀ ਮਾਂ ਨੇ ਆਪਣੀ ਨੂੰਹ ਨੂੰ ਆਵਾਜ਼ ਕਿਵੇਂ ਮਾਰਨੀ ਹੈ? ਪੋਤੇ ਨਾਲ ਮਿਲਾਪ ਕਿਵੇਂ ਕਰਾਉਣਾ ਹੈ? ਤੇ ਇਸ ਨਿੱਕੇ ਬਾਬਾ ਫਤਿਹ ਸਿੰਘ ਨੇ ਵੱਡਾ ਕਰਨੀ ਨਾਮਾ, ਨਿੱਕੀ ਉਮਰ 'ਚ ਵੱਡਾ ਸਾਕਾ ਕਿਵੇਂ ਕਰਨਾ, ਇਹ ਆਉਣ ਵਾਲੇ ਦਿਨਾਂ 'ਚ ਵਾਚਾਂਗੇ। ਬਸ ਅੱਜ ਸਿਰਫ ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਆਪ ਸਰਬੱਤ ਸੰਗਤਾਂ ਨੂੰ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਸਾਹਿਬ ਦੇ ਜਨਮ ਦਿਨ ਦੀ ਲੱਖ ਲੱਖ ਵਧਾਈ ਹੋਵੇ। ਬਸ ਆਹ ਜਿਹੜੇ ਦਿਨ ਨੇ, ਇੰਨੀ ਸੰਜੀਦਗੀ ਵਿੱਚ ਅਸੀਂ ਇਹਨਾਂ ਦਿਨਾਂ 'ਚ ਰਹਿਣਾ ਹੈ। ਇੱਕ ਇੱਕ ਪਲ ਕੋਸ਼ਿਸ਼ ਕਰਿਓ ਸਾਡਾ ਉਹਨਾਂ ਸਾਹਿਬਜ਼ਾਦਿਆਂ ਦੇ ਨਾਮ ਲੱਗੇ, ਉਹਨਾਂ ਮਾਤ ਗੁਜਰੀ ਦੇ ਨਾਮ ਲੱਗੇ, ਉਹਨਾਂ 40 ਸਿੰਘਾਂ ਸ਼ਹੀਦਾਂ ਦੇ ਨਾਮ ਲੱਗੇ। ਇਸ ਇੱਕ ਇੱਕ ਦਿਨ ਵਿੱਚ ਲੰਘੇ ਹੋਏ ਪਲਾਂ ਨੂੰ, ਮਿੰਟਾਂ ਨੂੰ, ਸਕਿੰਟਾਂ ਨੂੰ, ਘੜੀਆਂ ਨੂੰ, ਪਹਿਰਾਂ ਨੂੰ, ਇੱਕ ਵੀ ਪਹਿਰ ਘੜੀ ਐਸੀ ਨਾ ਹੋਵੇ ਜਿਹੜੀ ਉਹਨਾਂ ਦੇ ਸ਼ੁਕਰਾਨੇ ਜਾਂ ਉਹਨਾਂ ਦੇ ਨਾਮ ਤੋਂ ਬਿਨਾਂ ਖਾਲੀ ਚਲੀ ਜਾਏ। ਬੜੀ ਇਮਾਨਦਾਰੀ ਨਾਲ, ਬੜੀ ਸੰਜੀਦਗੀ ਨਾਲ ਉਹਨਾਂ ਨੂੰ ਸਾਖਸ਼ਾਤ ਸਮਝ ਕੇ ਤੇ ਇਹਨਾਂ ਪਲਾਂ, ਇਹਨਾਂ ਦਿਨਾਂ ਨੂੰ ਮਾਣਨ ਦਾ ਅਹਿਸਾਸ ਕਰਿਓ, ਕੋਸ਼ਿਸ਼ ਕਰਿਓ ਤਾਂ ਕਿ ਸਾਡੀ ਮਨਾਂ ਕਰਕੇ ਹਾਜ਼ਰੀ ਲੱਗ ਸਕੇ, ਕਿਤੇ ਉਹ ਝਲਕਾਰਾ ਅਸੀਂ ਸੱਚਮੁੱਚ ਸੁਰਤ ਕਰਕੇ ਵੇਖ ਸਕੀਏ ਜੋ ਸੰਨ 1704 6 ਪੋਹ ਤੋਂ ਲੈ ਕੇ 13 ਪੋਹ ਤੱਕ ਵਰਤਿਆ। ਅਸੀਂ ਉਸ ਵਰਤਾਰੇ ਨੂੰ ਸੁਰਤ ਦੀਆਂ ਅੱਖਾਂ ਨਾਲ ਵੇਖ ਸਕੀਏ। ਇਹ ਧਿਆਨ ਲਾਇਓ, ਇਹ ਕੋਸ਼ਿਸ਼ ਕਰਿਓ, ਸਤਿਗੁਰੂ ਕਿਰਪਾ ਕਰਨਗੇ। ਬਸ ਇਹਨਾਂ ਦਿਨਾਂ 'ਚ ਅਸੀਂ ਖੁਸ਼ੀਆਂ ਦੇ ਪ੍ਰੋਗਰਾਮ ਨਹੀਂ ਕਰਨੇ, ਖੁਸ਼ੀਆਂ ਵਿੱਚ ਸ਼ਾਮਲ ਨਹੀਂ ਹੋਣਾ। ਮੁਸਲਮਾਨ ਵੀਰਾਂ ਦੇ ਜਦੋਂ ਉਹ ਕਰਬਲਾ